ਇੱਕ ਨਾ ਸਰਦਾਰਾ, ਜਦੋਂ ਬੰਦਾ ਘੋੜੀ ਗੱਭਣ ਕਰਾ ਲੈਂਦਾ ਹਨਾ, ਵੀ ਉਹ ਤੇ ਸਵਾਰੀ ਕਰਨ ਦਾ ਕਿੰਨਾ ਕੁ ਫਾਇਦਾ, ਕਿੰਨੇ ਟਾਈਮ ਸਵਾਰੀ ਕਰਨੀ ਚਾਹੀਦੀ ਆ, ਕਿਹੜੇ ਥਾਂ 'ਚ, ਪੱਕੇ ਕੱਚੇ 'ਚ, ਉਹਦਾ ਕੀ ਤੁਸੀਂ ਕੀ ਦੋਗੇ ਦੱਸ?
ਘੋੜੀ ਦਾ ਮਾਲਕ ਬਾਈ ਸਵਾਰੀ ਕਰੇ ਤਾਂ ਉਹਨੂੰ ਪਤਾ ਹੁੰਦਾ, ਜਾਣਕਾਰੀ ਹੁੰਦੀ ਆ।
ਅੱਛਾ।
ਕਈ ਵਾਰੀ ਐ ਹੁੰਦਾ, ਕੋਈ ਆਪਣਾ ਵਧੀਆ ਕੋਈ ਖਾਸ ਰਿਸ਼ਤੇਦਾਰ, ਕੋਈ ਭੈਣ ਭਰੋਈਆ, ਪ੍ਰਾਹੁਣਾ, ਹਾਂ, ਨਵਾਂ ਭਾਣਜਾ ਗਾਹਾਂ ਆ ਜਾਂਦਾ।
ਵੀ ਸਵਾਰੀ ਕਰਨੀ ਆ।
ਹਾਂ, ਵੀ ਮੈਂ ਤਾਂ ਝੂਟਾ ਲੈਣਾ।
ਅੱਛਾ।
ਉਹਨੂੰ ਘੋੜੀ ਬਾਰੇ, ਬੱਚੇ ਪੇਟ 'ਚ ਬੱਚੇ ਬਾਰੇ ਤਾਂ ਨਹੀਂ ਪਤਾ।
ਸਹੀ ਆ।
ਉਹਨਾਂ ਨੇ ਘੋੜੀਆਂ ਰੱਖੀਆਂ ਨਹੀਂ ਹੁੰਦੀਆਂ। ਘਰੇ ਆਇਆ ਹੁੰਦਾ, ਘਰ ਦਾ ਮਾਲਕ ਨਹੀਂ ਬੋਲਦਾ ਵੀ ਕੋਈ ਗੱਲ ਨਹੀਂ, ਹਾਂ ਬਾਈ ਜੀ, ਕੋਈ ਗੱਲ ਨਹੀਂ, ਆਪਾਂ ਠੀਕ ਹੈ, ਲੈਵਲ ਤੇ ਨਹੀਂ ਬੋਲ ਸਕਦੇ। ਪਰ ਕਮ ਸੇ ਕਮ ਉਹ ਬੰਦੇ ਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਮੈਂ ਕਿਤੇ ਚੜ੍ਹਿਆ ਨਹੀਂ, ਘੋੜੀ ਗੱਭਣ ਆ, ਪੇਟ 'ਚ ਬੱਚਾ 7 ਮਹੀਨਿਆਂ ਦਾ ਜਾਂ 9 ਮਹੀਨਿਆਂ ਦਾ, ਤਾਂ ਬੱਚਾ ਮੰਨ ਲਓ ਗੱਲ ਥੌਰੀ 'ਚੋਂ ਹਿੱਲ ਜਾਂਦਾ, ਘੋੜੀ ਨਾਸ ਮਾਰਨ ਲੱਗ ਜਾਂਦੀ ਆ। ਠੀਕ ਹੈ ਗੱਲ?
ਆ ਜਾਂਦੀ ਆ।
ਉਹ ਸਵਾਰ ਜਿਹੜਾ ਹੁੰਦਾ, ਉਹ ਫਿਰ ਆਪਦੇ ਜੋਸ਼ ਦਿਖਾਉਂਦਾ ਵੀ ਘੋੜੀ ਦਾ ਠੀਕ ਆ, ਨੌਜਵਾਨ ਹੁੰਦਾ, ਘੋੜੀ ਦੇ ਨੌਵਾਂ ਦਸਵਾਂ ਨੌਵਾਂ ਲੱਗਿਆ ਹੁੰਦਾ।
ਘੋੜੀ ਜ਼ੋਰ ਮਾਰ ਜਾਂਦੀ।
ਘੋੜੀ ਜ਼ੋਰ ਮਾਰ ਜਾਂਦੀ ਆ, ਦਰਦ ਉੱਠ ਖੜਦੀ ਆ, ਦਰਦ ਉੱਠ ਤੋਂ ਬਾਅਦ ਕਿੰਨੀ ਜ਼ੋਰ ਲਾ ਲੇ, ਘੋੜੀ ਦਾ ਇੱਕ ਮਰਨਾ ਸਿਸਟਮ ਬਣ ਜਾਂਦਾ।
ਕਹਿਣ ਦਾ ਭਾਵ ਵੀ ਜਿਹੜੇ ਬੰਦੇ ਨੇ ਘੋੜੀ ਗੱਭਣ ਕਰਾਈ ਹੋਵੇ, ਜਿਹਨੂੰ ਪਤਾ, ਉਹੀ ਸਵਾਰੀ ਕਰੇ।
ਉਹ ਕਹਿ ਦੇ ਉਹਨੂੰ, ਬਾਈ ਜੀ, ਘੋੜੀ ਗੱਭਣ ਆ, ਕੋਈ ਆਹ ਘੋੜੀ ਦਾ ਝੂਟਾ ਲੈ ਲੈ, ਇਹ ਕੋਈ ਨੁਕਸਾਨ ਕਰਨ ਤੋਂ ਪਹਿਲਾਂ ਸੋਚੋ। ਹਾਂ। ਵੀ ਆਪਣਾ ਨਫਾ ਹੁੰਦਾ ਨੁਕਸਾਨ ਬਾਰੇ। ਜੇ ਰੱਖਣਾ, ਇਹ ਸਾਹਾਂ ਵਾਲੀਆਂ ਚੀਜ਼ਾਂ, ਮਹਿੰਗੀਆਂ ਚੀਜ਼ਾਂ, ਔਰ ਮਹਿੰਗਾ ਇਹਨਾਂ ਨੇ ਖਾਣਾ, ਛੋਲੇ, ਦੁੱਧ, ਦਹੀਂ ਦੇ ਮਹਿੰਗੇ ਖਾਣੇ ਨੇ।
ਸਹੀ ਹੈ।
ਅੱਛਾ, ਸਾਂਭ ਸੰਭਾਲ ਇਹਦੀ ਮਹਿੰਗੀ ਆ। ਤੋ ਕਈ ਵਾਰੀ ਉਹਦੇ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਕਿਉਂ ਦਿੰਦੇ ਆ ਵੀ ਅੱਗੇ ਦੇ ਅੱਗੇ ਲੋਕ ਸੁਣਨ, ਵੀ ਜਿਹੜੇ ਚੜ੍ਹਨ ਵਾਲੇ ਉਹ ਵੀ ਦੇਖਣ ਵੀ ਯਾਰ ਹਾਂ, ਅਸੀਂ ਕਿਤੇ ਚੜ੍ਹੇ ਤਾਂ ਹੈ ਨਹੀਂ। ਸਾਡੇ ਦਾਦੇ ਪੜਦਾਦਿਆਂ ਤੋਂ ਲੈ ਕੇ ਰਿਸ਼ਤੇਦਾਰਾਂ ਨੇ ਘੋੜੀਆਂ ਰੱਖੀਆਂ, ਆਪਾਂ ਜਾ ਕੇ ਉਹਨੇ ਕੰਡਿਆਲਾ ਪਾਤਾ, ਆਪਾਂ ਲੈ ਕੇ ਚਾਰ ਮਾਰੇ ਦਲੱਤੇ ਤੇ ਘੋੜੀ ਦੇ ਅੰਦਰ ਪੇਟ 'ਚ ਬੱਚਾ, ਉਹ ਬੱਚੇਦਾਨੀ 'ਚੋਂ ਥੌਰੀ 'ਚੋਂ ਆਊਟ ਹੋ ਜਾਂਦਾ ਔਰ ਬੱਚੇਦਾਨੀ ਨੂੰ ਦਰਦ ਹੋ ਜਾਂਦਾ, ਅਕਸਰ ਨੂੰ ਘੋੜੀ ਦਾ ਮਰ ਕੇ ਖਹਿੜਾ ਛੁੱਟਦਾ।
ਇਹ ਚੀਜ਼ਾਂ ਧਿਆਨ ਰੱਖਣਾ ਚਾਹੀਦਾ।
ਇਹ ਚੀਜ਼ਾਂ ਬਹੁਤ ਜ਼ਰੂਰੀ ਆ ਅਣਜਾਣ ਬੰਦੇ ਵਾਸਤੇ। ਜਿਹੜਾ ਜਾਣਕਾਰ ਬੰਦਾ ਉਹਨੂੰ ਦੱਸਣਾ ਚਾਹੀਦਾ, ਬਾਈ ਤੂੰ ਅਣਜਾਣ ਆ, ਕੋਈ ਗੱਲ ਨਹੀਂ। ਹਾਂ। ਘਰੇ ਹੋਰ ਜਾਨਵਰ ਖੜ੍ਹੇ ਆ, ਜਾਂ ਵੈਸੇ ਚਾਲ ਵਾਲੀ ਘੋੜੀ ਹੁੰਦੀ ਆ, ਹਾਂ। ਉਹ ਨਾ ਤਾਂ ਅਗਲਾ ਭਰਾਉਂਦਾ, ਨਾ ਗੱਭਣ ਕਰਾਉਂਦਾ, ਨਾ ਉਹ ਚਾਲ ਤੇ ਹੁੰਦੀ ਆ। ਉਹੀ
ਤੇ ਇੱਕ ਜਿਵੇਂ ਹੁਣ ਕਿਸੇ ਨੇ ਘੋੜੀ ਗੱਭਣ ਕਰਾ ਰੱਖੀ ਆ, ਉਹਨੂੰ ਚਲੋ ਮਾੜਾ ਮੋਟਾ ਤੋਰਨਾ ਵੀ ਜ਼ਰੂਰੀ ਆ, ਵੀ ਕਿੰਨੇ ਕ ਮਹੀਨੇ ਤੱਕ?
ਕੋਈ ਇਹ 'ਚ ਫਰਕ ਨਹੀਂ ਹੁੰਦਾ ਬਾਈ, ਚਾਹੇ ਘੋੜੀ ਤੁਸੀਂ 8ਵੇਂ 9ਵੇਂ ਮਹੀਨੇ ਤੱਕ, ਜਿਹੜਾ ਸਹੀ ਸਵਾਰ ਆ, ਹਾਂ, ਸਹੀ ਉਹਨੂੰ ਤੋਰਾ ਸ਼ੌਂਕ ਦਾ, ਹਾਂ, ਠੀਕ ਆ ਗੱਲ ਆ, ਜਿਵੇਂ ਜਿੰਨੀ ਕੁ ਤੁਰੂਗੀ ਉਹ, ਜਿੰਨੀ ਕੁ ਚਾਹੁੰਦੀ ਆ।
ਜਿੰਨੀ ਘੋੜੀ ਚਾਹੁੰਦੀ ਆ।
ਸਵਾਰ ਦਾ ਵਜਨ ਦੇਖੇ ਪਹਿਲਾਂ ਤਾਂ। ਬੰਦਾ 2 ਕੁਇੰਟਲ ਦਾ ਔਰ 9ਵੇਂ ਮਹੀਨੇ 'ਚ ਘੋੜੀ ਆ ਤੇ 2-3 ਕੁਇੰਟਲ ਦੀ ਘੋੜੀ ਆ, ਕੀ ਕਰੂ ਉਹ?
ਸਹੀ ਆ।
ਉਹਨੂੰ ਦੇਖੋ ਵੀ ਜੇ ਮੈਂ ਚਲੋ ਕੋਈ ਗੱਲ ਲਿਆਉਣਾ ਗੇੜਾ, ਤਾਂ ਮੈਂ ਉਹੋ ਜਿਹਾ ਮੌਸਮ ਦੇਖੋ, ਗਰਮੀਆਂ ਦਾ ਗਰਮੀਆਂ ਦੇਖੋ, ਸਰਦੀ ਦਾ ਸਰਦੀ ਦੇਖੋ।
ਠੀਕ।
ਸਰਦੀ 'ਚ ਦੁਪਹਿਰੇ ਤੋਰ ਲਓ। ਹਾਂ। ਔਰ ਗਰਮੀ 'ਚ ਇਹਦੀ ਜਿਹੜੀ ਸਵਾਰੀ ਆ ਬਾਈ ਜੀ, ਘੋੜੇ ਘੋੜੀ ਦੀ ਆ, ਸੁਬਹ ਸੁਨੇਹਾ ਮੂੰਹ ਹਨੇਰੇ ਤੋਂ ਪਹਿਲਾਂ, ਜਦੋਂ ਚੰਦ ਚੜ੍ਹਦਾ ਉਦੋਂ ਪਹਿਲਾਂ ਬੰਦਾ ਘਰੇ ਆ ਜੇ।
ਸੁਬਹ ਸ਼ਾਮ। ਕਰਿਓ ਮਿੱਤਰੋ ਗੱਲਾਂ ਨੋਟ, ਇਹ ਸੀ ਆਪਣਾ ਸਵਾਰੀ ਦਾ ਕੰਟੈਂਟ।